ਕਰਦੇ ਬਈ।
ਨੇ ਉਹਨਾਂ ਦਾ ਸਤਿਕਾਰ, ਜੀ ਆਇਆਂ ਨੂੰ ਉਹਨਾਂ ਦੇ ਵੱਲੋਂ। ਜਿੰਨੀ ਪਾਲਕੀ ਦੇ ਪਿੱਛੇ ਸੰਗਤ ਆ, ਚਾਹੇ ਬੀਬੀਆਂ, ਛੋਟੇ ਬੱਚੇ ਨੇ, ਛਾਇਆ ਹੈ। ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਦੀ ਆਰੰਭਤਾ ਹੋ ਚੁੱਕੀ ਆ।
ਇਹ ਕੋਈ ਨਹੀਂ, ਇਹ ਕੋਈ ਨਹੀਂ, ਆਣਾ ਹੀ ਆ। ਇਹ ਸੈਟਿੰਗ ਸ਼ੂਟਿੰਗ ਲੱਗੀ ਹੋਣੀ ਨਾ।
ਕੀਰਤਨ ਦੇ ਨਾਲ ਹਾਜ਼ਰੀ ਲਗਵਾਉਣੀ ਆ ਉਹਨਾਂ ਨੂੰ। ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਹੌਲੀ ਹੌਲੀ
ਪਲੀਜ਼ ਬੇਨਤੀ ਹੈ, ਪਹਿਲੇ ਬੇਨਤੀ ਕਰਦੇ ਪਏ ਇੱਧਰ। ਔਰ ਜਿੰਨਾ ਵੀ ਗੋਸ਼ਤ ਦਾ ਸਮਾਨ ਆ ਔਰ ਬੂੰਦੀ, ਜਿੱਦਾਂ ਵੀ ਬੂੰਦੀ ਵਗੈਰਾ ਹੋਵੇ ਔਰ ਹਰ ਤਰ੍ਹਾਂ ਦਾ ਕੱਪ ਗਲਾਸ ਕਹਿੰਦਾ ਜੋ ਵੀ ਸਤਿਗੁਰਾਂ ਦੇ ਚਰਨਾਂ ਦੇ ਹੋਵੇ, ਕਿਸੇ ਨੂੰ ਤਰ੍ਹਾਂ ਦਾ ਆਪਾਂ ਗੰਦ ਨਹੀਂ ਪੈਣ ਦੇਣਾ ਔਰ ਭਰਾ ਦਾ ਬਹੁਤ।
ਖੁਸ਼ੀਆਂ ਦਾ ਇਜ਼ਹਾਰ ਕਰਨ ਦੇ ਲਈ ਵੱਡੇ ਸਜਾਵਟੀ ਗੇਟ, ਲੰਗਰਾਂ ਦੇ ਪ੍ਰਬੰਧ ਤੇ ਇੱਥੋਂ ਦੀ ਸੰਗਤ ਵੱਲੋਂ ਤਿਆਰ ਕੀਤੀ ਹੋਈ ਵੱਡੀ ਇੱਕ ਵਿਸ਼ਾਲ ਝਾਕੀ ਹਰ ਸਾਲ ਖਿੱਚ ਦਾ ਕੇਂਦਰ ਹੁੰਦੀ ਆ ਔਰ ਇੱਥੋਂ ਦੇ ਸੇਵਾਦਾਰਾਂ ਦੇ ਸਿਰਾਂ ਤੇ ਬੰਨੇ ਹੋਏ ਰੁਮਾਲ
ਭੈਣ ਜੀ, ਆਪਾਂ ਚੱਲਦੇ ਚੱਲੀਏ, ਚੱਲਦੇ ਚੱਲੀਏ, ਆਪਾਂ ਰੱਛ ਨਾ ਪਾਈਏ ਔਰ ਬੇਨਤੀ ਹੈ ਵੀ ਰੱਛ ਆਪਾਂ ਨਾ ਪਾਈਏ।
ਗੁਰੂ ਰਵਿਦਾਸ ਦੇ ਪ੍ਰਕਾਸ਼ ਦਿੱਤੇ, ਪਿੰਡਾਂ ਚਾਰੋਂ ਮਾਰ ਦਿੱਤਾ। ਅੱਜ ਸਾਡਾ ਆਪਣਾ ਫਰਜ਼ ਬਣਦਾ ਹੈ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ। ਅਸੀਂ ਗੱਲਾਂ ਤਾਂ ਅਕਸਰ ਹੀ ਕਰਦੇ ਹਾਂ, ਪਰ ਇੰਪਲੀਮੈਂਟ ਨਹੀਂ ਕਰਦੇ। ਅਸਲ ਦੇ ਵਿੱਚ ਕਿੱਥੇ ਕੁ ਖੜੇ ਹਾਂ, ਕਿਤੇ ਨਾ ਕਿਤੇ ਸੋਚ ਵਿਚਾਰਾ ਕਰਨਾ ਹੈ। ਕਿਤੇ ਲੋੜ ਪੈਣ ਤੇ ਉਹਦਾ ਹੱਥ ਫੜਾਈਏ, ਹੱਥ ਫੜ ਕੇ ਰੋੜ ਕੇ ਲੈ ਆਈਏ ਤੇ ਉਸ ਦਲਿੱਦਰ ਦੇ ਵਿੱਚੋਂ, ਉਸ ਨਰਕ ਦੇ ਵਿੱਚੋਂ ਕੱਢ ਦਈਏ। ਤੇ ਸਤਿਗੁਰਾਂ ਨੇ ਸਾਨੂੰ ਇਹੋ ਜਿਹੇ ਅਸ਼ੀਰਵਾਦ ਬਖਸ਼ੇ ਨੇ ਜਿਹਦੇ ਨਾਲ ਸਾਡਾ ਜਿਹੜਾ ਜੀਵਨ ਆ ਹੋਰ ਸੁਖਾਲਾ ਹੋ ਜਾਣਾ। ਗੁਰੂ ਪਿਆਰੀ ਸਾਹਿਬ ਵਾਤਾਵਰਣ ਨੂੰ ਸ਼ੁੱਧ ਰੱਖਣ।
ਬੇਨਤੀ ਪ੍ਰਵਾਨ ਕਰ ਰਿਹਾ ਜੀ ਔਰ ਸਾਰੇ ਮੱਲਾ ਨਿਵਾਸੀਆਂ ਨੂੰ ਔਰ ਸਤਿਗੁਰਾਂ ਦਾ ਜਨਮ ਦਿਹਾੜੇ ਨੂੰ ਸਮੂਹ ਸੰਗਤ।
ਜੈ ਗੁਰਦੇਵ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਬਹੁਤ ਹੀ ਧੂਮ-ਧਾਮ ਦੇ ਨਾਲ ਦੁਨੀਆ ਭਰ ਦੇ ਵਿੱਚ ਮ- ਅੱਜ ਦੇ ਦਿਨ ਮਨਾਇਆ ਜਾਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਗੁਰਪੁਰਬ ਦੇ ਸੰਬੰਧ ਵਿੱਚ ਦੇਸ਼ ਵਿਦੇਸ਼ ਦੁਨੀਆ ਭਰ 'ਚ ਵੱਡੀਆਂ ਸ਼ੋਭਾ ਯਾਤਰਾਵਾਂ ਨਿਕਲਦੀਆਂ ਹਨ। ਉਸੇ ਲੜੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ, ਜੀਟੀ ਰੋਡ, ਚੱਕ ਹਕੀਮ, ਫਗਵਾੜਾ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜੋ ਆਰੰਭ ਹੋਇਆ ਹੈ, ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇਸ ਦੇ ਵਿੱਚ ਬਹੁਤ ਹੀ ਸ਼ਰਧਾ ਦੇ ਨਾਲ ਸ਼ਾਮਲ ਹੁੰਦੀਆਂ ਹਨ ਤੇ ਅੱਜ ਵੀ ਹੋਈਆਂ ਹਨ। ਇਹ ਇੱਕ ਇਤਿਹਾਸਿਕ ਸਥਾਨ ਹੈ ਜਿੱਥੇ ਲੋਕਾਂ ਦੀ ਬਹੁਤ ਹੀ ਸ਼ਰਧਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਅੱਜ ਜਿੱਥੇ ਮੈਂ ਫਗਵਾੜਾ ਨਿਵਾਸੀਆਂ ਨੂੰ, ਪੂਰੀ ਦੁਨੀਆ ਵਾਸੀ ਹਰ ਇੱਕ ਪੰਜਾਬੀ ਨੂੰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਲੱਖ ਲੱਖ ਵਧਾਈ ਦਿੰਦਾ। ਉੱਥੇ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਕੱਢਿਆ ਜਾ ਰਿਹਾ ਤੇ ਮੈਂ ਆਓ ਫਗਵਾੜਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਓ ਇਸ ਨਗਰ ਕੀਰਤਨ ਦਾ, ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰੀਏ ਤੇ ਗੁਰੂ ਸਾਹਿਬ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੇ ਹੋਏ, ਆਪਾਂ ਆਪ ਵੀ ਚੱਲੀਏ, ਆਪਣੇ ਬੱਚਿਆਂ ਨੂੰ ਨਾਲ ਚੱਲਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਤੋਂ ਬਹੁਤ ਹੀ ਵੱਡੀ ਵਿਸ਼ਾਲ ਜ- ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸ਼ੋਭਾ ਯਾਤਰਾ ਜਿਹੜੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੱਢੀ ਜਾ ਰਹੀ ਹੈ। ਪਾਲਕੀ ਬਹੁਤ ਹੀ ਸੁੰਦਰ ਫੁੱਲਾਂ ਨਾਲ ਸਜਾਈ ਗਈ ਹੈ। ਪੂਰੀ ਪ੍ਰਬੰਧਕ ਕਮੇਟੀ ਨਤਮਸਤਕ ਹੁੰਦੀ ਹੋਈ, ਸਾਰੇ ਸ਼ਹਿਰ ਦੇ ਸੂਝਵਾਨ ਸੱਜਣ, ਸਾਰੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਪੋਲੀਟੀਕਲ ਪਾਰਟੀ ਦੇ ਸਾਰੇ ਪੋਲਿ- ਅਹ ਸੱਜਣ, ਸਾਰੀ ਧਾਰਮਿਕ ਸੰਸਥਾਵਾਂ ਅੱਜ ਇਸ ਗੁਰੂ ਘਰ ਦੀ ਜਿਹੜੀ ਪਾਲਕੀ ਕੱਢੀ ਗਈ ਆ, ਗੁਰੂ ਘਰ ਤੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਸਾਰੇ ਜਣੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ, ਗੁਰੂ ਜੀ ਦਾ ਪਿਆਰ ਪ੍ਰਾਪਤ ਕਰ ਰਹੇ ਆ। ਸੋ ਦਾਸ ਅਸ਼ੋਕ ਭਾਟੀਆ ਵੱਲੋਂ, ਸਾਡੇ ਪ੍ਰਧਾਨ ਦਵਿੰਦਰ ਕੁਲਸਮ ਜੀ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਸ- ਵਸਦੀਆਂ ਸੰਗਤਾਂ ਨੂੰ, ਫਗਵਾੜੇ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਦੇ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇੱਕ ਬੇਨਤੀ ਹੋਰ ਕਿ ਕੱਲ ਨੂੰ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਹੀ, ਚੱਕ ਹਕੀਮ ਵਿਖੇ ਹੀ ਬਹੁਤ ਵੱਡੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਤੋਂ ਉਪਰੰਤ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ ਤੇ ਧਾਰਮਿਕ ਪ੍ਰੋਗਰਾਮ ਕੀਤੇ ਜਾ ਰਹੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ ਦੇ ਪ੍ਰੋਗਰਾਮਾਂ ਵਿੱਚ ਵੀ ਸ਼ਾਮਲ ਹੋ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਗੁਰੂਦੇਵ, ਧੰਨ ਗੁਰੂਦੇਵ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਜੋ ਚੱਕ ਹਕੀਮ ਜੀਟੀ ਰੋਡ ਤੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਹੈ, ਉਸ ਵਿੱਚ ਸੰਗਤਾਂ 'ਚ ਭਾਰੀ ਉਤਸ਼ਾਹ ਹੈ। ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ। ਮੈਂ ਸਮਝਦਾ ਹਾਂ ਕਿ ਸਾਨੂੰ ਸਾਰਿਆਂ ਨੂੰ, ਸਮੁੱਚੀ ਮਾਨਵਤਾ ਨੂੰ ਹੀ ਸਤਿਗੁਰੂ ਰਵਿਦਾਸ।